ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਹੁਤ ਸਾਰੇ ਲੋਕ ਅਕਸਰ ਇਹ ਕਹਿੰਦੇ ਹੋਏ ਦੇਖੇ ਗਏ ਹਨ ਕਿ ਉਹਨਾਂ ਨੂੰ ਆਲਸ ਪਿਆ ਰਹਿੰਦਾ ਹੈ, ਦਲਿੱਦਰ ਪਿਆ ਰਹਿੰਦਾ ਹੈ, ਸਰੀਰ ਡਿੱਗਿਆ ਡਿੱਗਿਆ ਜਿਹਾ ਰਹਿੰਦਾ ਹੈ ਤੇ ਸਾਰਾ ਦਿਨ ਹੀ ਬੈਠ ਕੇ ਜਾਂ ਫਿਰ ਪੈ ਕੇ ਹੀ ਕੱਢ ਦਿੰਦੇ ਹਨ। ਅਜਿਹੇ ਲੋਕਾਂ ਵਾਸਤੇ ਇੱਕ ਅਜਿਹਾ ਗੁਰਬਾਣੀ ਸ਼ਬਦ ਦੱਸਣ ਜਾ ਰਹੇ ਹਾਂ, ਜਿਸ ਨੂੰ ਕਰਨ ਤੋਂ ਬਾਅਦ ਸਰੀਰ ਵਿੱਚ ਇੰਨੀ ਚੁਸਤੀ ਫੁਰਤੀ ਆ ਜਾਵੇਗੀ ਕਿ ਸਾਰਾ ਦਿਨ ਸਰੀਰ ਉੱਡਿਆ ਫਿਰੇਗਾ, ਸਰੀਰ ਵਿੱਚ ਜੋਸ਼ ਭਰ ਜਾਵੇਗਾ ਤੇ ਭੱਜ ਭੱਜ ਕੇ ਸਾਰੇ ਕੰਮ ਕਾਜ ਕਰੋਗੇ। ਲੋਕ ਆਪ ਪੁੱਛਣਗੇ ਕਿ ਅਜਿਹਾ ਕੀ ਖਾ ਲਿਆ ਕਿ ਤੇਰੇ ਵਿੱਚ ਇੰਨੀ ਚੁਸਤੀ ਫੁਰਤੀ ਆ ਗਈ। ਸੋ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਇਸ ਗੁਰਬਾਣੀ ਸ਼ਬਦ ਬਾਰੇ, ਇਸ ਪਾਠ ਬਾਰੇ ਗੱਲ ਕਰਾਂਗੇ। ਸੋ ਵੀਡੀਓ ਅੰਤ ਤੱਕ ਜ਼ਰੂਰ ਦੇਖਣਾ। ਸਾਧ ਸੰਗਤ ਜੀ, ਆਲਸੀ ਵੀ ਦੋ ਤਰ੍ਹਾਂ ਦੇ ਹੁੰਦੇ ਹਨ। ਇਹਨਾਂ ਲਈ ਪਾਠ ਵੀ ਅਸੀਂ ਦੋ ਤਰ੍ਹਾਂ ਦਾ ਹੀ ਦੱਸਾਂਗੇ। ਸਭ ਤੋਂ ਪਹਿਲੇ ਆਲਸੀ ਉਹ ਹੁੰਦੇ ਨੇ ਜੋ ਘੱਟੋ ਘੱਟ ਮੰਨਦੇ ਤਾਂ ਹਨ ਕਿ ਅਸੀਂ ਆਲਸੀ ਹਾਂ। ਉਹਨਾਂ ਦਾ ਮਨ ਕਰਦਾ ਜ਼ਰੂਰ ਹੈ ਕਿ ਅਸੀਂ ਕੋਈ ਕੰਮਕਾਰ ਕਰੀਏ, ਸਰੀਰ ਚੁਸਤ ਰਹੇ ਅਤੇ ਸਾਰਾ ਦਿਨ ਆਲਸ ਵਿੱਚ ਕੱਟਣ ਤੋਂ ਬਾਅਦ ਉਹਨਾਂ ਨੂੰ ਸ਼ਾਮ ਨੂੰ ਸ਼ਰਮਿੰਦਗੀ ਵੀ ਮਹਿਸੂਸ ਹੁੰਦੀ ਹੈ। ਇਸ ਦਾ ਮਤਲਬ ਇਹ ਹੈ ਕਿ ਉਹਨਾਂ ਦਾ ਮਨ ਤਾਂ ਜਾਗਰਿਤ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਆਲਸ ਦੂਰ ਕਿਵੇਂ ਕਰਨਾ ਹੈ। ਉਹਨਾਂ ਨੂੰ ਪਤਾ ਹੈ ਕਿ ਸਾਡੀ ਗਲਤੀ ਹੈ ਤੇ ਆਪਣੀ ਗਲਤੀ ਮੰਨਦੇ ਵੀ ਹਨ ਕਿ ਇਸ ਤਰ੍ਹਾਂ ਸਾਰਾ ਦਿਨ ਆਲਸ ਵਿੱਚ, ਦਲਿੱਦਰ ਵਿੱਚ ਨਹੀਂ ਕੱਟਣਾ ਚਾਹੀਦਾ। ਸੋ ਅਜਿਹੇ ਲੋਕਾਂ ਲਈ ਅਲੱਗ ਸ਼ਬਦ ਹੈ, ਅਲੱਗ ਪਾਠ ਹੈ। ਤੇ ਦੂਸਰੇ ਆਲਸੀ ਉਹ ਹੁੰਦੇ ਨੇ ਜਿਨ੍ਹਾਂ ਨੂੰ ਮਨ ਵਿੱਚ ਭਾਵਨਾ ਵੀ ਨਹੀਂ ਹੁੰਦੀ ਕਿ ਅਸੀਂ ਕੁਝ ਕਰੀਏ ਤੇ ਆਲਸ ਤਿਆਗੀਏ। ਉਹਨਾਂ ਨੂੰ ਹਜੇ ਆਪਣੀ ਗਲਤੀ ਦਾ ਅਹਿਸਾਸ ਵੀ ਨਹੀਂ ਹੁੰਦਾ ਕਿ ਆਲਸ ਕਿੰਨੀ ਮਾੜੀ ਚੀਜ਼ ਹੈ। ਅਹਿਸਾਸ ਹੀ ਨਹੀਂ ਹੁੰਦਾ ਕਿ ਆਲਸ ਕਿੰਨੀ ਮਾੜੀ ਚੀਜ਼ ਹੈ। ਉਹਨਾਂ ਦਾ ਕੁਝ ਵੀ ਕਰਨ ਨੂੰ ਮਨ ਨਹੀਂ ਕਰਦਾ ਤੇ ਉਹ ਆਲਸ ਵਿੱਚੋਂ ਨਿਕਲਣ ਦਾ ਯਤਨ ਵੀ ਨਹੀਂ ਕਰਦੇ। ਅਜਿਹੇ ਲੋਕਾਂ ਵਾਸਤੇ ਇੱਕ ਛੋਟਾ ਗੁਰਬਾਣੀ ਸ਼ਬਦ ਲਿਆ ਗਿਆ ਹੈ। ਧੰਨ ਧੰਨ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਨੂੰ ਅਜਿਹੀ ਬਾਣੀ ਬਖਸ਼ੀ ਹੈ ਜੋ ਕਲਯੁਗ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ ਦੇ ਲਈ ਬਿਲਕੁਲ ਢੁਕਵੀਂ ਹੈ, ਕਿਉਂਕਿ ਕਲਯੁਗ ਦਸ਼ਮ ਦੀ ਬਾਣੀ ਤੋਂ ਬਹੁਤ ਡਰਦਾ ਹੈ। ਮਾੜੀਆਂ ਚੀਜ਼ਾਂ ਆਦਿ ਵਿਆਧੀ ਉਪਾਧੀ ਸਭ ਇਸ ਬਾਣੀ ਤੋਂ ਡਰਦੀਆਂ ਨੇ। ਅਜਿਹੇ ਵਿੱਚ ਜੇਕਰ ਕੋਈ ਮਾੜਾ ਰੋਗ ਵੀ ਲੱਗ ਗਿਆ ਹੈ ਤਾਂ ਉਹ ਵੀ ਇਸ ਬਾਣੀ ਦੇ ਪੜ੍ਹਨ ਨਾਲ ਦੂਰ ਹੋ ਜਾਂਦਾ ਹੈ।
ਇੰਨੀ ਤਾਕਤ ਹੈ ਇਸ ਬਾਣੀ ਦੇ ਵਿੱਚ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਇਸ ਬਾਣੀ ਦਾ ਨਾਮ ਹੈ ਜਾਪ ਸਾਹਿਬ। ਜਿਸ ਵੀ ਗੁਰਮੁਖ ਨੂੰ ਆਲਸ ਪੈਂਦਾ ਹੈ, ਦਲਿੱਦਰ ਪੈਂਦਾ ਹੈ, ਸਰੀਰ ਡਿੱਗਿਆ ਡਿੱਗਿਆ ਰਹਿੰਦਾ ਹੈ, ਸੁਸਤੀ ਛਾਈ ਰਹਿੰਦੀ ਹੈ, ਪਰ ਮਨ ਵਿੱਚ ਇੱਛਾ ਹੈ ਕਿ ਉਹ ਆਲਸ ਦੂਰ ਹੋਵੇ, ਤਾਂ ਉਹਨਾਂ ਗੁਰਮੁਖਾਂ ਵਾਸਤੇ ਜਾਪ ਸਾਹਿਬ ਇੱਕ ਦਵਾਈ ਦੀ ਤਰ੍ਹਾਂ ਕੰਮ ਕਰਦਾ ਹੈ। ਸਾਧ ਸੰਗਤ ਜੀ, ਤੁਸੀਂ ਦਿਨ ਦੇ ਵਿੱਚ ਇੱਕ ਜਾਪ ਸਾਹਿਬ ਤੋਂ ਸ਼ੁਰੂ ਕਰਕੇ ਹੌਲੀ ਹੌਲੀ ਪੰਜ ਜਾਪ ਸਾਹਿਬ ਰੋਜ਼ ਕਰਕੇ ਦੇਖੋ, ਤੁਹਾਡਾ ਸਰੀਰ ਤੁਹਾਡਾ ਸਾਥ ਦੇਣਾ ਸ਼ੁਰੂ ਕਰ ਦੇਵੇਗਾ। ਤਨ ਮਨ ਦੇ ਵਿੱਚ ਇੰਨਾ ਜੋਸ਼, ਇੰਨੀ ਐਨਰਜੀ ਭਰ ਜਾਵੇਗੀ ਕਿ ਸਾਰਾ ਦਿਨ ਸੁਸਤੀ, ਆਲਸ, ਦਲਿੱਦਰ ਤੁਹਾਡੇ ਨੇੜੇ ਵੀ ਨਹੀਂ ਆਵੇਗਾ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਕੋਈ ਡਰ ਲੱਗਦਾ ਹੈ ਤਾਂ ਜਾਪ ਸਾਹਿਬ ਸਭ ਤਰ੍ਹਾਂ ਦੇ ਡਰ ਭੈ ਦੂਰ ਕਰ ਦਿੰਦਾ ਹੈ, ਕਿਉਂਕਿ ਕਲਯੁਗ ਦਾ ਜ਼ੋਰ ਵੀ ਤੁਹਾਨੂੰ ਦਲਿੱਦਰ ਪਾ ਕੇ ਰੱਖਦਾ ਹੈ ਤੇ ਮੰਜੇ ਤੋਂ ਉੱਠਣ ਨਹੀਂ ਦਿੰਦਾ, ਕੁਝ ਕਰਨ ਨਹੀਂ ਦਿੰਦਾ। ਤੇ ਦਸ਼ਮ ਦੀ ਬਾਣੀ ਤੋਂ ਕਲਯੁਗ ਬਹੁਤ ਡਰਦਾ ਹੈ। ਤੇ ਜੇ ਹੋਰ ਵੀ ਮਾੜੀਆਂ ਚੀਜ਼ਾਂ ਤੁਹਾਡੇ ਸਰੀਰ ਤੇ ਅਸਰ ਰੱਖਦੀਆਂ ਨੇ, ਤੁਹਾਡੇ ਘਰ ਪਰਿਵਾਰ ਤੇ ਅਸਰ ਰੱਖਦੀਆਂ ਨੇ, ਜਾਪ ਸਾਹਿਬ ਦੀ ਬਾਣੀ ਨਾਲ ਸਭ ਦੂਰ ਹੋ ਜਾਣਗੀਆਂ, ਕਿਉਂਕਿ ਜਿੱਥੇ ਜਾਪ ਸਾਹਿਬ ਦਾ ਪਾਠ ਹਰ ਰੋਜ਼ ਹੁੰਦਾ ਹੈ, ਉੱਥੇ ਅਜਿਹੀਆਂ ਚੀਜ਼ਾਂ ਵਾਸ ਨਹੀਂ ਕਰ ਸਕਦੀਆਂ। ਜਾਪ ਸਾਹਿਬ ਦਾ ਮਹੱਤਵ ਦੱਸਦੇ ਹੋਏ ਮਹਾਂਪੁਰਖ ਇੱਕ ਸਾਖੀ ਸੁਣਾਉਂਦੇ ਨੇ। ਉਹ ਦੱਸਦੇ ਨੇ ਕਿ ਜਦੋਂ ਅਫਗਾਨਿਸਤਾਨ ਦੇ ਵਿੱਚ ਇੰਨਾ ਮਸਲਾ ਨਹੀਂ ਹੁੰਦਾ ਸੀ, ਉਦੋਂ ਸਿੱਖ ਅਤੇ ਹਿੰਦੂ ਅਫਗਾਨਿਸਤਾਨ ਦੇ ਬਾਜ਼ਾਰਾਂ ਦੇ ਵਿੱਚ ਆਮ ਹੀ ਘੁੰਮ ਸਕਦੇ ਸਨ। ਇੱਕ ਵਾਰ ਮਹਾਂਪੁਰਖ ਅਫਗਾਨਿਸਤਾਨ ਦੇ ਬਾਜ਼ਾਰ ਵਿੱਚ ਘੁੰਮਦੇ ਹੋਏ ਕਿਸੇ ਘਰ ਅੱਗੋਂ ਨਿਕਲਣ ਲੱਗੇ ਤਾਂ ਅੰਦਰੋਂ ਜਾਪ ਸਾਹਿਬ ਦੀ ਆਵਾਜ਼ ਸੁਣਾਈ ਦਿੱਤੀ। ਉਹਨਾਂ ਮਹਾਂਪੁਰਖਾਂ ਦੇ ਨਾਲ ਉੱਥੋਂ ਦਾ ਇੱਕ ਟਰਾਂਸਲੇਟਰ ਵੀ ਸੀ। ਜਦੋਂ ਉਹਨਾਂ ਨੇ ਘਰ ਜਾ ਕੇ ਦੇਖਿਆ ਤਾਂ ਘਰ ਦੇ ਵਿੱਚ ਇੱਕ ਪਠਾਨ ਜਾਪ ਸਾਹਿਬ ਦਾ ਪਾਠ ਸੁਣ ਰਿਹਾ ਸੀ। ਉਹਨਾਂ ਨੇ ਦੇਖਿਆ ਕਿ ਪਠਾਨ ਆਪ ਤਾਂ ਮੰਜੇ ਤੇ ਬੈਠਾ ਹੈ ਤੇ ਸਾਹਮਣੇ ਇੱਕ ਥੜੇ ਦੇ ਉੱਪਰ ਟੇਪ ਰਿਕਾਰਡਰ ਚੱਲ ਰਿਹਾ ਹੈ ਤੇ ਨਾਲ ਹੀ ਇੱਕ ਮੁਰਗੇ ਦਾ ਪਿੰਜਰਾ ਰੱਖਿਆ ਹੋਇਆ ਹੈ। ਉਹਨਾਂ ਮਹਾਂਪੁਰਖਾਂ ਨੇ ਟਰਾਂਸਲੇਟਰ ਨੂੰ ਕਿਹਾ ਕਿ ਮੈਨੂੰ ਇਸ ਪਠਾਨ ਤੋਂ ਪੁੱਛ ਕੇ ਦੱਸ ਕਿ ਜਾਪ ਸਾਹਿਬ ਬਾਰੇ ਕਿਵੇਂ ਜਾਣਦਾ ਹੈ ਤੇ ਇਹ ਜਾਪ ਜਾਪ ਕਿਉਂ ਸੁਣ ਰਿਹਾ ਹੈ ਤੇ ਇਹ ਜਾਪ ਸਾਹਿਬ ਕਿਉਂ ਸੁਣ ਰਿਹਾ ਹੈ।
ਉਸ ਟਰਾਂਸਲੇਟਰ ਨੇ ਅਫਗਾਨਿਸਤਾਨ ਦੇ ਉਸ ਪਠਾਨ ਤੋਂ ਪੁੱਛਿਆ। ਉਸ ਪਠਾਨ ਨੇ ਕਿਹਾ ਕਿ ਉਹ ਜੋ ਸਾਹਮਣੇ ਪਿੰਜਰੇ ਦੇ ਵਿੱਚ ਮੁਰਗਾ ਹੈ, ਇਹ ਮੁਕਾਬਲੇ ਦੇ ਵਿੱਚ ਹਾਰ ਗਿਆ ਹੈ। ਸਾਡੇ ਇੱਥੇ ਮੁਰਗਿਆਂ ਦੇ ਮੁਕਾਬਲੇ ਬਹੁਤ ਹੁੰਦੇ ਨੇ, ਜਿਸ 'ਤੇ ਲੱਖਾਂ ਰੁਪਏ ਦੇ ਇਨਾਮ ਲੱਗਦੇ ਨੇ, ਤੇ ਇਹ ਮੁਰਗਾ ਹਾਰ ਗਿਆ ਤੇ ਮੈਂ ਤੇ ਹੁਣ ਅਸੀਂ ਇਸ ਨੂੰ ਲਗਾਤਾਰ ਚਾਲੀ ਦਿਨ ਜਾਪ ਸਾਹਿਬ ਦਾ ਪਾਠ ਸੁਣਾਵਾਂਗੇ ਤੇ ਸਾਨੂੰ ਪੱਕਾ ਯਕੀਨ ਹੈ ਕਿ ਚਾਲੀ ਦਿਨਾਂ ਬਾਅਦ ਇਹ ਮੁਰਗਾ ਜ਼ਰੂਰ ਜਿੱਤ ਕੇ ਆਵੇਗਾ। ਉਸ ਤੋਂ ਬਾਅਦ ਚਾਲੀ ਤੋਂ ਪੰਜਾਹ ਦਿਨ ਬਾਅਦ ਜਦੋਂ ਦੁਬਾਰਾ ਮਹਾਂਪੁਰਖ ਉਸ ਗਲੀ ਵਿੱਚ ਗਏ ਤਾਂ ਉਸ ਪਠਾਨ ਨੇ ਦੱਸਿਆ ਕਿ ਇਹ ਮੁਰਗਾ ਹੁਣ ਸਿਰਫ ਜਿੱਤ ਕੇ ਹੀ ਨਹੀਂ ਆਇਆ, ਸਗੋਂ ਦੂਜੇ ਮੁਰਗੇ ਨੂੰ ਮਾਰ ਕੇ ਆਇਆ ਹੈ। ਇੰਨਾ ਜੋਸ਼ ਭਰ ਗਿਆ ਸੀ ਇਸ ਮੁਰਗੇ ਦੇ ਵਿੱਚ, ਇੰਨੀ ਤਾਕਤ ਹੈ ਜਾਪ ਸਾਹਿਬ ਦੀ ਬਾਣੀ ਦੇ ਵਿੱਚ, ਜਿਸ ਨੇ ਇੱਕ ਬੇਜ਼ੁਬਾਨ ਜੀਵ ਤੇ ਵੀ ਕਿੰਨਾ ਅਸਰ ਕੀਤਾ ਹੈ। ਤਾਂ ਫਿਰ ਸਾਧ ਸੰਗਤ ਸੋਚੋ, ਇਹ ਸਾਡੇ ਇਨਸਾਨਾਂ ਤੇ ਕਿੰਨਾ ਅਸਰ ਕਰੇਗੀ। ਉਹਨਾਂ ਸੰਤਾਂ ਮਹਾਂਪੁਰਖਾਂ ਨੇ ਟਰਾਂਸਲੇਟਰ ਦੇ ਜ਼ਰੀਏ ਉਸ ਪਠਾਨ ਨੂੰ ਪੁੱਛਿਆ ਕਿ ਤੁਹਾਨੂੰ ਇਸ ਬਾਣੀ ਦਾ ਕਿਵੇਂ ਪਤਾ ਲੱਗਿਆ, ਇਹ ਤਾਂ ਸਾਡੀ ਬਾਣੀ ਹੈ। ਤਾਂ ਉਸ ਪਠਾਨ ਨੇ ਕਿਹਾ ਕਿ ਤੁਹਾਡੀ ਬਾਣੀ ਕਿਵੇਂ ਹੋਈ, ਇਹ ਤਾਂ ਅਰਬੀ ਅਤੇ ਫਾਰਸੀ ਭਾਸ਼ਾ ਵਿੱਚ ਹੈ ਤੇ ਸਿੱਖ ਤਾਂ ਅਰਬੀ ਭਾਸ਼ਾ ਫਾਰਸੀ ਭਾਸ਼ਾ ਬੋਲਦੇ ਹੀ ਨਹੀਂ, ਇਹ ਤਾਂ ਦਸਵੇਂ ਮਹਾਰਾਜ ਨੇ ਸਾਡੇ ਲਈ ਬਣਾਈ ਹੈ, ਇਹ ਸਾਡੀ ਬਾਣੀ ਹੈ। ਇਹ ਉਸ ਪਠਾਨ ਦੇ ਬੋਲ ਸਨ। ਉਸ ਪਠਾਨ ਨੇ ਅੱਗੇ ਹੋਰ ਦੱਸਿਆ ਕਿ ਸਾਡੇ ਬਜ਼ੁਰਗ ਅਕਸਰ ਹੀ ਗੱਲਾਂ ਕਰਦੇ ਸਨ ਕਿ ਸਾਡੀ ਕੌਮ ਇੰਨੀ ਲੜਾਕੂ ਕੌਮ ਹੈ, ਪਰ ਸਾਨੂੰ ਸਿਰਫ ਸਿੱਖਾਂ ਨੇ ਹੀ ਹਰਾਇਆ ਹੈ। ਅਜਿਹਾ ਕੀ ਹੈ ਸਿੱਖਾਂ ਕੋਲ? ਬਹੁਤ ਖੋਜਬੀਨ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਸਿੱਖਾਂ ਕੋਲ ਦਸ਼ਮ ਬਾਣੀ ਦੀ ਤਾਕਤ ਹੈ, ਜਿਸ ਦਾ ਕੋਈ ਤੋੜ ਨਹੀਂ। ਇਸੇ ਕਰਕੇ ਸਾਨੂੰ ਸਿੱਖ ਹਰਾ ਸਕੇ। ਸੋ ਇਹ ਮਹੱਤਵ ਹੈ ਜਾਪ ਸਾਹਿਬ ਦੀ ਬਾਣੀ ਦਾ। ਸਾਧ ਸੰਗਤ ਜੀ, ਇਸੇ ਕਰਕੇ ਦਸ਼ਮ ਪਾਤਸ਼ਾਹ ਨੇ ਸਾਨੂੰ ਸਿੱਖਾਂ ਨੂੰ ਇਹ ਬਾਣੀ ਬਖਸ਼ੀ ਹੈ, ਪਰ ਅਸੀਂ ਇਸ ਦਾ ਲਾਹਾ ਨਹੀਂ ਉਠਾ ਸਕੇ ਤੇ ਕਿੰਤੂ ਪਰੰਤੂ ਵਿੱਚ ਉਲਝ ਗਏ। ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਤਬਦੀਲੀ ਚਾਹੁੰਦੇ ਹੋ ਤਾਂ ਹਰ ਰੋਜ਼ ਇੱਕ ਜਾਪ ਸਾਹਿਬ ਦਾ ਪਾਠ ਜ਼ਰੂਰ ਕਰੋ ਤੇ ਹੌਲੀ ਹੌਲੀ ਵਧਾਉਂਦੇ ਵਧਾਉਂਦੇ ਪੰਜ ਪਾਠ ਜਾਪ ਸਾਹਿਬ ਦੇ ਦਿਨ ਦੇ ਵਿੱਚ ਜ਼ਰੂਰ ਕਰੋ। ਹੁਣ ਗੱਲ ਕਰਦੇ ਹਾਂ ਦੂਸਰੇ ਸ਼ਬਦ ਦੇ ਬਾਰੇ ਵਿੱਚ। ਇਹ ਸ਼ਬਦ ਉਹਨਾਂ ਲੋਕਾਂ ਲਈ ਹੈ ਜੋ ਹੱਦੋਂ ਵੱਧ ਆਲਸੀ ਨੇ ਤੇ ਪੂਰਾ ਜਾਪ ਸਾਹਿਬ ਦਾ ਪਾਠ ਨਹੀਂ ਕਰ ਸਕਦੇ, ਉਹ ਇਹਨਾਂ ਦੋ ਪੰਕਤੀਆਂ ਤੋਂ ਸ਼ੁਰੂਆਤ ਕਰ ਸਕਦੇ ਨੇ। ਇਹਨਾਂ ਦੋ ਪੰਕਤੀਆਂ ਦਾ ਜਾਪ ਸ਼ੁਰੂਆਤ ਵਿੱਚ ਤੁਸੀਂ ਖੁੱਲ੍ਹਾ ਕਰ ਸਕਦੇ ਹੋ, ਜਿਵੇਂ ਕਿ ਦਿਨ ਵਿੱਚ ਪੰਜ ਪਾਠ, ਦਸ ਪਾਠ ਅਤੇ ਹੌਲੀ-ਹੌਲੀ ਵਧਾਉਂਦੇ ਹੋਏ ਤੁਸੀਂ ਪੂਰੀ ਮਾਲਾ ਕਰਨੀ ਹੈ, ਜਿਸ ਵਿੱਚ ਇੱਕ ਸੌ ਅੱਠ ਮਣਕੇ ਹੁੰਦੇ ਨੇ। ਇਹ ਸ਼ਬਦ ਇਸ ਪ੍ਰਕਾਰ ਹੈ। ਚਾਚਰੀ ਛੰਦ ਤਵ ਪ੍ਰਸਾਦ ਗੋਵਿੰਦੇ ਮੁਕੰਦੇ ਉਦਾਰੇ ਅਪਾਰੇ ਹਰਿਯੰ ਕਰਿਯੰ ਨਿਰਨਾਮੇ ਅਕਾਮੇ। ਸੋ ਸਾਧ ਸੰਗਤ ਜੀ, ਇਹਨਾਂ ਦੋ ਪੰਕਤੀਆਂ ਦਾ ਜਾਪ ਹਰ ਰੋਜ਼ ਲਗਾਤਾਰ ਕਰਨ ਦੇ ਨਾਲ ਹੀ ਸਰੀਰ ਦੇ ਵਿੱਚੋਂ ਆਲਸ, ਦਲਿੱਦਰ, ਸੁਸਤੀ ਸਭ ਦੂਰ ਹੋ ਜਾਵੇਗੀ। ਸਰੀਰ ਵਿੱਚ ਤਾਕਤ ਆਉਣੀ ਸ਼ੁਰੂ ਹੋ ਜਾਵੇਗੀ, ਆਲਸ ਦੂਰ ਹੋਣਾ ਸ਼ੁਰੂ ਹੋ ਜਾਵੇਗਾ, ਤੁਹਾਡਾ ਮਨ ਪਰਮਾਤਮਾ ਵਿੱਚ ਜੁੜਨ ਲੱਗ ਜਾਵੇਗਾ। ਜਿਨ੍ਹਾਂ ਬੁਰੀਆਂ ਸ਼ਕਤੀਆਂ ਅਤੇ ਕਲਯੁਗ ਨੇ ਤੁਹਾਨੂੰ ਜਕੜਿਆ ਹੋਇਆ ਹੈ, ਉਹਨਾਂ ਦੀ ਪਕੜ ਵੀ ਢਿੱਲੀ ਹੋਣੀ ਸ਼ੁਰੂ ਹੋ ਜਾਵੇਗੀ। ਜਦੋਂ ਤੁਸੀਂ ਇੱਕ ਸੌ ਅੱਠ ਵਾਰ ਜਾਪ ਹਰ ਰੋਜ਼ ਇਹਨਾਂ ਪੰਕਤੀਆਂ ਦਾ ਕਰਨ ਲੱਗ ਗਏ, ਉਸ ਤੋਂ ਬਾਅਦ ਹੌਲੀ-ਹੌਲੀ ਜਾਪ ਸਾਹਿਬ ਪੂਰਾ ਕਰਨਾ ਵੀ ਸ਼ੁਰੂ ਕਰੋ ਤੇ ਇਸ ਪਾਠ ਨੂੰ ਹੌਲੀ-ਹੌਲੀ ਵਧਾਉਂਦੇ ਵਧਾਉਂਦੇ ਦਸ਼ਮ ਬਾਣੀ ਦੇ ਹੋਰ ਪਾਠ ਜਿਵੇਂ ਕਿ ਚੌਪਈ ਸਾਹਿਬ, ਚੰਡੀ ਦੀ ਵਾਰ, ਬ੍ਰਹਮ ਕਵਚ, ਅਕਾਲ ਉਸਤਤ ਦਾ ਪਾਠ ਵੀ ਜ਼ਰੂਰ ਕਰੋ। ਪਾਠ ਦੇ ਨਾਲ ਨਾਲ ਇਸ ਨੂੰ ਸਟੱਡੀ ਵੀ ਜ਼ਰੂਰ ਕਰੋ, ਇਸ ਨੂੰ ਪੜ੍ਹ ਕੇ ਸਮਝ ਕੇ ਦੇਖੋ। ਇਸ ਤੋਂ ਬਾਅਦ ਸਾਧ ਸੰਗਤ ਜੀ, ਇੱਦਾਂ ਹੋ ਹੀ ਨਹੀਂ ਸਕਦਾ ਕਿ ਇਹਨਾਂ ਬਾਣੀਆਂ ਨੂੰ ਪੜ੍ਹਨ ਤੋਂ ਬਾਅਦ ਤੁਹਾਡੇ ਸਰੀਰ ਦੇ ਵਿੱਚ ਆਲਸ, ਦਲਿੱਦਰ, ਸੁਸਤੀ ਰਹਿ ਜਾਵੇ। ਤੁਸੀਂ ਬਿਲਕੁਲ ਨਿਰਭਉ ਹੋ ਜਾਓਗੇ, ਡਰ ਭੈ ਤੁਹਾਡਾ ਖਤਮ ਹੋ ਜਾਵੇਗਾ। ਘਰ ਪਰਿਵਾਰ ਦੇ ਵਿੱਚੋਂ ਦੁੱਖਾਂ, ਕਲੇਸ਼ਾਂ, ਪਾਪਾਂ ਦਾ, ਦਲਿੱਦਰਾਂ ਦਾ ਨਾਸ਼ ਹੋ ਜਾਵੇਗਾ ਤੇ ਸਾਰਾ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਰਹਿਣ ਲੱਗ ਜਾਵੇਗਾ। ਤੁਹਾਡੇ ਸਰੀਰ ਦੇ ਵਿੱਚ, ਤੁਹਾਡੇ ਚਿਹਰੇ ਤੇ ਅਲੱਗ ਹੀ ਨੂਰ ਦਿਖੇਗਾ ਤੇ ਸਾਰਾ ਦਿਨ ਉੱਡੇ ਫਿਰੋਗੇ ਤੇ ਹਰ ਕੋਈ ਪੁੱਛੇਗਾ ਕਿ ਤੂੰ ਅਜਿਹਾ ਕੀ ਪੜ੍ਹ ਲਿਆ ਜੋ ਤੇਰੇ ਵਿੱਚ ਇੰਨਾ ਨੂਰ ਆ ਗਿਆ। ਸੋ ਇੰਨੀ ਕਿਰਪਾ ਹੁੰਦੀ ਹੈ ਦਸ਼ਮ ਦੀ ਬਾਣੀ ਦੇ ਨਾਲ। ਤੁਸੀਂ ਵੀ ਆਪਣੀ ਜ਼ਿੰਦਗੀ ਬਦਲਣੀ ਚਾਹੁੰਦੇ ਹੋ ਤਾਂ ਦਸ਼ਮ ਦੀ ਬਾਣੀ ਦੇ ਨਾਲ ਜ਼ਰੂਰ ਜੁੜੋ। ਸਾਧ ਸੰਗਤ ਜੀ, ਸ਼ੁਰੂਆਤ ਥੋੜ੍ਹੇ ਤੋਂ ਕਰ ਸਕਦੇ ਹੋ ਤੇ ਹੌਲੀ ਹੌਲੀ ਵਧਾਉਂਦੇ ਵਧਾਉਂਦੇ ਪੂਰਾ ਪਾਠ ਕਰਨਾ ਸਿੱਖੋ। ਜੇਕਰ ਅਜੇ ਵੀ ਕੋਈ ਮਨ ਵਿੱਚ ਸ਼ੰਕਾ ਹੈ ਤਾਂ ਇੱਕ ਵਾਰ ਹਜ਼ੂਰ ਸਾਹਿਬ ਦੇ ਸਿੱਖਾਂ ਵੱਲ ਝਾਤੀ ਮਾਰ ਕੇ ਦੇਖਿਓ ਕਿ ਉਹ ਕਿਵੇਂ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ, ਕਿਉਂਕਿ ਉਹ ਦਸ਼ਮ ਦੀ ਬਾਣੀ ਦੇ ਨਾਲ ਜੁੜੇ ਹੋਏ ਨੇ। ਸੋ ਸਾਧ ਸੰਗਤ ਜੀ, ਤੁਸੀਂ ਵੀ ਦਸ਼ਮ ਦੀ ਬਾਣੀ ਦੇ ਨਾਲ ਜੁੜ ਕੇ ਗੁਰੂ ਗੋਬਿੰਦ ਸਾਹਿਬ ਜੀ ਦੀ ਕਿਰਪਾ ਦੇ ਪਾਤਰ ਬਣ ਸਕਦੇ ਹੋ। ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਕਮੈਂਟ ਜ਼ਰੂਰ ਕਰ ਦੇਣਾ ਤੇ ਸ਼ੇਅਰ ਕਰ ਦੇਣਾ ਤਾਂ ਕਿ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤੇ ਜੇ ਕੁਝ ਵੀ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।